ਹਰੇ ਕ੍ਰਿਸ਼ਨਾ ਹਰੇ ਹਰੇ।
ਤੁਸੀਂ ਤਾਂ ਕਹਿੰਦੇ ਸੀ ਉਹਦੇ ਕਰਮਾਂ 'ਚ ਕੋਈ ਮਾਦਾ ਪੰਛੀ ਵੀ ਨਹੀਂ ਹੈਗੀ।
ਮਹਾਰਾਜ, ਉਹ ਤਾਂ ਪੂਰੀ ਦੀ ਪੂਰੀ ਤੀਵੀਂ ਲੈ ਕੇ ਆ ਗਿਆ।
ਉਹ ਪਤਾ ਨਹੀਂ ਨਿਹਾਲ ਕਿਸ ਮਿੱਟੀ ਦਾ ਬਣਿਆ ਹੋਇਆ, ਉਹ ਤਾਂ ਮੇਰੇ ਨਾਲ ਨਾਲ ਗ੍ਰਹਿਾਂ ਵੀ ਚੱਕ।
ਮੈਂ ਹੈਰਾਨ ਐ, ਉਹ ਸਾਲਾ ਨੌਵੀਂ ਫੇਲ ਤੇ ਮੈਂ ਬੀਐਡ ਪਾਸ, ਉਹਨੂੰ ਕੈਨੇਡਾ ਦੀ ਕੁੜੀ ਦੇ ਕਿਨੇ ਦਿੱਤੀ?
ਇਹ ਤਾਂ ਮੈਂ ਮੰਨਦੀ ਹਾਂ ਵੀ ਨਿਹਾਲ ਬੜਾ ਸਕੀਮੀ ਹੈ, ਪਰ ਇਹੋ ਜਿਹੀ ਕਿਹੜੀ ਸਕੀਮ ਲੜਾ ਗਿਆ ਬਈ ਕੈਨੇਡਾ ਦੀ ਕੁੜੀ ਕੱਢ ਲਿਆ?
ਹਾਂ ਜੀ ਭੂਆ ਜੀ, ਤੁਸੀਂ ਚਾਹ ਪੀਓ ਚੱਲ ਕੇ। ਪੀ ਲਓ, ਪੀ ਲਓ।
ਬਾਲਾ ਵੀ ਟੱਪਿਆ ਏ।
ਲੈ, ਇੰਨੀ ਛੇਤੀ ਬਾਲਾ ਟੱਪਿਆ ਆ? ਉਹ ਕਮਾਲ ਹੈ, ਜਿਸ ਹਿਸਾਬ ਨਾਲ ਉਹਨੇ ਸਪੀਡ ਫੜੀ ਆ, ਸਾਲਾ ਕਿਤੇ ਗਾਹੀ ਨਾ ਲੰਘ ਜੇ। ਤੂੰ ਜਾ ਕੇ ਸੜਕ ਤੇ ਖੜ।
ਤਾਰੀ ਪੁੱਤ, ਮੈਨੂੰ ਇਹ ਦੱਸ ਕਿ ਸਾਰੇ ਕੰਮ ਹੋ ਗਏ ਕਿ ਨਹੀਂ?
ਹਾਂ, ਬਾਕੀ ਸਾਰੇ ਕੰਮ ਤਾਂ ਹੋ ਗਏ ਚਾਚੀ, ਬਸ ਇੱਕੋ ਕੰਮ ਰਹਿ ਗਿਆ।
ਉਹ ਕਿਹੜਾ?
ਦੇਖ, ਸਾਰੇ ਬਹਿ ਗਏ ਚਾਚੀ।
ਹਾਂ।
ਹੁਣ ਮੇਰੇ ਵੀ ਹੱਥ ਪੀਲੇ ਕਰਦੇ।
ਮੈਂ ਤੈਨੂੰ ਕਿੰਨੀ ਵਾਰੀ ਕਿਹਾ, ਖੱਖਰ ਵਾਲੇ ਬਾਬੇ ਦੇ ਜਾ ਕੇ ਚਾਦਰ ਚੜਾ ਦੇ।
ਚਾਦਰ ਕੀ, ਮੈਂ ਤਾਂ ਬਿਸਤਰਾ ਝਾਉਣ ਨੂੰ ਤਿਆਰ ਹਾਂ, ਪਰ ਸਾਲਾ ਕਿਤੇ ਕੰਮ ਵੀ ਬਣੇ।
Stop, stop, stop! Stop the car right now!
ਉਹ ਕੀ ਹੋ ਗਿਆ ਹੁਣ? ਗੱਡੀ ਕਾਸ ਤੋਂ ਰੁਕਵਾ ਲਈ ਆ? ਉਹ ਪਿੰਡ ਹਲੇ ਬਹੁਤ ਦੂਰ ਆ, ਕਾਹਤੋਂ ਵਿਚਾਲੇ ਰੋਕ ਲਈ ਗੱਡੀ? ਹੈਲੋ ਮੈਡਮ ਜੀ, ਕੀ ਹੋਇਆ ਦੱਸੋ?
No way! I'm not wearing this kind of clothes. Bloody bed sheets. ਕਿੰਨੀ ਗਰਮੀ ਲੱਗੀ ਜਾਂਦੀ ਹੈ ਮੈਨੂੰ ਇਹਨਾਂ ਵਿੱਚ। ਮੈਂ ਨਹੀਂ ਪਾਣੇ ਇਹ ਕੱਪੜੇ।
ਕਮਾਲ ਦੀ ਗੱਲ ਆ, ਪਹਿਲੀ ਕੁੜੀ ਆ ਜਿਹੜੀ ਕਹਿੰਦੀ ਮੈਂ ਕੱਪੜੇ ਨਹੀਂ ਪਾਉਣੇ ਹੈਗੇ।
ਕਿੱਦਾਂ ਦੇ ਕੱਪੜੇ ਪਵਾਤੇ ਨੇ? ਕਾਰ ਦੇ ਏਸੀ 'ਚ ਵੀ ਗਰਮੀ ਲੱਗੀ ਜਾਂਦੀ ਹੈ।
ਐਕਚੁਅਲੀ ਕਾਰ ਦਾ ਏਸੀ ਖਰਾਬ ਆ।
ਚੱਲਦਾ ਏ ਭਾਜੀ।
ਸੜਿਆ ਚਲਾਇਆ ਨਹੀਂ ਫਿਰ।
ਭਾਜੀ, ਤਾਰੀ ਭਾਜੀ ਨੇ ਪੈਸੇ ਨੌਨ ਏਸੀ ਦੇ ਦਿੱਤੇ ਨੇ।
ਸਾਲਾ ਤਾਰੀ।
Oh gosh! ਇੰਨੇ ਸਾਰੇ ਕੱਪੜੇ, ਉਤੋਂ ਕਾਰ ਦਾ ਏਸੀ ਵੀ ਨਹੀਂ ਚੱਲਦਾ।
ਅਬ-
I need a change. Driver, ਡਿੱਕੀ ਓਪਨ ਕਰੋ।
ਜੀ ਮੈਡਮ।
ਓਏ ਨੋ ਓਪਨ, ਤੂੰ ਕੱਪੜੇ ਨਹੀਂ ਬਦਲ ਸਕਦੀ ਜਸਨੀਤ?
ਕਰ ਲੈਣ ਦੋ ਭਾਜੀ।
ਥੱਪੜ ਮਾਰੂੰ ਸਾਲੇ ਦੇ ਮੈਂ। ਚੱਲ ਗੱਡੀ 'ਚ ਬੈਠ। ਅਬ ਜਸਨੀਤ ਦੇਖ, ਤੈਨੂੰ ਇੱਥੇ ਆਪਣਾ ਆਇਡੈਂਟੀ ਕਾਰਡ ਲੁਕੋ ਕੇ ਰੱਖਣਾ ਪੈਣਾ।
Identity card?
ਮਤਲਬ ਕਿ ਤੈਨੂੰ ਕੋਈ ਪਛਾਣ ਨਾ ਲਵੇ।
ਬਟ ਇੱਥੇ ਮੈਨੂੰ ਕੌਣ ਪਛਾਣੇਗਾ?
ਜਿੰਨਾ ਤੈਨੂੰ ਸਾਡੇ ਪਿੰਡ 'ਚ ਪਛਾਣਦੇ ਆ, ਸਾਰੀ ਦੁਨੀਆ 'ਚ ਨਹੀਂ ਪਛਾਣਦੇ ਹੋਣੇ।
What?
ਯਾਰ, ਜੇ ਛੋਟੇ ਛੋਟੇ ਕੱਪੜੇ ਪਾ ਕੇ ਘੁੰਮੇਗੀ, ਕੋਈ ਨਾ ਕੋਈ ਤਾਂ ਸਾਲਾ ਪਛਾਣ ਹੀ ਲਊਗਾ। ਅੱਜ ਕੱਲ ਪਿੰਡਾਂ ਦੇ ਵਿੱਚ ਇੰਟਰਨੈਟ, ਗੂਗਲਾਂ ਸਭ ਕੁਝ ਚੱਲਦਾ। ਲੋਕ ਸਾਲੇ ਮੋਟਰਾਂ ਤੇ ਬੈਠ ਬੈਠ ਕੇ ਕੁੜੀਆਂ ਦੀਆਂ ਫੋਟੋਆਂ ਪ੍ਰਿੰਟ ਕਰਦੇ ਨੇ। ਮੇਰੀ ਗੱਲ ਸੁਣਾ, ਦੇਖ ਤੇਰੇ ਪਿੱਛੇ ਮੈਂ ਦਾੜੀ ਰੱਖ ਲਈ ਆ, ਆਪਣਾ ਆਇਡੈਂਟੀ ਕਾਰਡ ਮੈਂ ਬਦਲਤਾ ਵਾ। Please try to understand Jasneet, ਤੂੰ ਇੱਥੇ ਜਸਨੀਤ ਨਹੀਂ, ਜਸਨੀਤ ਕੌਰ ਹੈ।
ਕੌਰ?
ਕੌਰ ਦਾ ਮਤਲਬ ਟੌਰ। ਵੱਡਿਆਂ ਦਾ ਸਤਿਕਾਰ ਕਰੋ, ਛੋਟਿਆਂ ਨੂੰ ਪਿਆਰ ਕਰੋ। ਜੇ ਕੋਈ ਸ਼ੱਕ ਹੈ ਤਾਂ ਸਾਈਡ ਤੇ ਆ ਕੇ ਨਿਹਾਲ ਸਿੰਘ ਨਾਲ ਵਿਚਾਰ ਕਰੋ। ਹੁਣ ਚਲੋ ਗੱਡੀ 'ਚ ਬੈਠੋ, ਬਾਕੀ ਗੱਲਾਂ ਆਪਾਂ ਘਰੇ ਜਾ ਕੇ ਕਰਦੇ ਹਾਂ।
Whatever.
ਸ਼ੁਕਰ ਆ ਇੱਥੇ ਤਾਂ ਬਚ ਗਿਆ ਨਿਹਾਲ ਸਿਆਂ, ਹਲੇ ਘਰੇ ਜਾ ਕੇ ਪਤਾ ਨਹੀਂ ਕਿਹੜੇ ਕਿਹੜੇ ਝੂਠ ਬੋਲਣੇ ਪੈਣੇ ਆ। ਚੱਲ।
ਚਾਚੀ, ਹਲਵਾਈ ਨੇ ਸਾਰਾ ਕੰਮ ਰੈਡੀ ਕਰਤਾ, ਹੁਣ ਸੈੱਟ ਆ ਜਮਾ।
ਚੱਲ ਸ਼ੁਕਰ।
ਹਾਂ, ਪੂਰਾ ਫਿੱਟ ਆ। ਲੈ ਆ ਗਏ, ਆ ਗਏ, ਆ ਗਏ।
ਆਓ ਜੀ, ਆਓ ਜੀ, ਆਓ, ਲੱਥੋ ਜੀ। ਮੇਰੀ ਮੰਮੀ ਨੂੰ ਨਾ ਬੇਬੇ ਕਹੀਂ।
ਨੀ ਸਿੰਪੋ, ਨੀ ਆਜੋ, ਨੀ ਆਜੋ, ਮੇਰਾ ਲਾਡਲਾ ਪੁੱਤ ਆ ਗਿਆ।
ਮੰਮੀ ਨੂੰ ਨਾ ਬੇਬੇ ਹੀ ਵਧੀਆ ਲੱਗਦਾ।
You mean baby, right?
Baby ਨਹੀਂ, ਬੇਬੇ।
ਬੇ?
ਬੇ।
ਬੇ। ਓਕੇ.
ਬੇਬੇ।
ਆ ਮੇਰਾ ਪੁੱਤ, ਮਾਂ ਸਦਕੇ, ਮਾਂ ਸਦਕੇ।
ਲੈ ਬੇਬੇ, ਲਿਆਂਦੀ ਕੈਨੇਡਾ ਤੋਂ, ਓਰੀਜਨਲ ਆ, ਬੋਰਨ ਬ੍ਰੌਟ ਅਪ ਕੈਨੇਡਾ।
ਖੜ ਜਾ, ਖੜ ਜਾ ਧੀਏ, ਸੁੱਖਾ ਸੁੱਖਦੀ ਨੂੰ ਤਾਂ ਇਹ ਦਿਨ ਆਇਆ। ਮਾੜਾ ਜਿਹਾ ਤੇਲ ਤਾਂ ਚੋ ਲੈਣ ਦੇ।
ਧੀਏ, ਡਰੀ ਕਾਹਤੋਂ ਜਾਨੀ ਆ ਹੈ?
ਪੰਡਤ ਜੀ, ਤੁਹਾਡੀਆਂ ਭਵਿੱਖਬਾਣੀਆਂ ਗਲਤ ਹੁੰਦੀਆਂ ਜਾਂਦੀਆਂ ਨੇ।
ਨਿਹਾਲ ਬੈਸਟ ਫਰੈਂਡ ਤਰਨਜੀਤ ਸਿੰਘ ਉਰਫ ਤਾਰੀ।
ਰਾਮ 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 ਰਾਮ।
ਐਂ ਹੋ ਨਹੀਂ ਸਕਦਾ, ਇਹਦੇ ਵਿੱਚ ਜ਼ਰੂਰ ਕੋਈ ਭੇਦ ਹੈ। ਚਾਰ ਕੁ ਦਿਨ ਦੇਖਦੇ ਆ, ਸੱਚ ਆਪਣੇ ਆਪ ਸਾਹਮਣੇ ਆ ਜਾਊ। ਹੈਂ, ਆਓ ਚੱਲੀਏ।
ਠੀਕ ਹੈ।
ਸਾਲਿਆ ਮੇਰੀ ਵਾਰੀ।
ਤੂੰ ਤਾਂ ਸੱਚੀ ਲੈ ਆਇਆ ਓਏ।
ਸ਼ੁਕਰੀਆ, ਮਿਹਰਬਾਨੀ।
ਹੱਥ ਬਾਹਲੇ ਕੂਲੇ ਨੇ ਕੈਨੇਡਾ ਵਾਲੀ ਦੇ ਓਏ, ਆਪਣੇ ਵਾਲੇ ਤਾਂ ਬੱਠਲ ਚੱਕ ਚੱਕ ਕੇ ਅੱਟਣ ਪਏ ਹੁੰਦੇ ਨੇ।
ਹਾਸੇ ਮਜ਼ਾਕ ਚ ਕਿਤੇ ਤੂੰ ਆਪਣੀਆਂ ਗੱਲਾਂ ਤੇ ਅਟਣ ਨਾ ਪਵਾ ਲਈ ਕੁੱਤਿਆ। ਚੱਲ।
ਸਾਲਾ।
ਕੁੜੇ, ਬਹੂ ਤਾਂ ਬੜੀ ਸੋਹਣੀ ਹੈ ਤੇਰੀ।
ਕਿੰਨੀ ਸੋਹਣੀ ਬਹੂ ਲੈ ਕੇ ਆਇਆ।
ਉਹ ਤੂੰ ਟਕੀ ਰਹਿ ਤਾਈ, ਕੈਨੇਡਾ ਵਾਲੀ ਆ ਰੀਜਨਲ ਅਸਲੀ।
What kind of a zoo is this?
ਹਾਂ,
ਇਹ ਲੇਡੀ ਸੌਂਗਸ ਕਿਉਂ ਗਾ ਰਹੀਆਂ ਨੇ? ਐਂਡ ਉਹ ਦੂਜੀ ਵਾਲੀ aunty, why did she call me new?
ਤੈਨੂੰ ਕੀ ਦੱਸਾਂ ਜਸਨੀਤ, ਅਬ ਤੈਨੂੰ ਪਤਾ ਸਾਡੇ ਪਿੰਡ ਆਖਰੀ ਵਿਆਹ ਕਦੋਂ ਹੋਇਆ ਸੀ?
When?
ਸੰਨ ਤਰਾਨਵੇਂ ਚ, ਜਦੋਂ ਵੱਡੇ ਹੜ੍ਹ ਆਏ ਸੀ, ਫਲੱਡ।
ਹੜ੍ਹ? Oh,
ਸਾਡੇ ਪਿੰਡ ਸੱਜਣ ਕੇ ਬਿੱਟੇ ਦਾ ਵਿਆਹ ਸੀਗਾ ਤੇ ਬਰਾਤ ਨਾਲ ਭਰੀ ਹੋਈ ਬੱਸ ਸਿੱਧੀ ਜੋੜੇ ਪੁਲਾਂ ਚੋਂ ਨਹਿਰ ਚ ਦੁੜੁੰਮ,
ਦਰ ਦਰ
ਮ- ਮਤਲਬ ਜੰਪ ਕਰ ਗਈ।
<gasps> Oh my God, ਸੱਚੀ?
ਮੁੱਚੀ। ਅਬ ਅਬ ਆ ਤਾਰੀ ਦਾ ਪਾਪਾ ਬੱਸ ਚਲਾਉਂਦਾ ਸੀਗਾ, ਵਿੱਚ ਹੀ ਉਹ ਸ਼ਹੀਦ ਹੋ ਗਏ ਆ।
ਹੈਂ?
ਦੱਸ ਸਾਲਿਆ। ਹਾਂ,
ਹਾਂ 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 ਹਾਂ, ਬਸ ਦੇ ਨਾਲ ਹੀ ਪਾਪਾ ਜੀ ਠੰਡ।
And
ਅਬ ਜਦੋਂ ਦੇ ਦੇ ਪਾਪਾ ਜੀ ਪੂਰੇ ਹੋਏ ਨੇ ਨਾ, ਇਹ ਦੀ ਐਂਡ ਨੂੰ ਥੈਂਡੀ ਪੜਨ ਲੱਗ ਗਿਆ ਵਿਚਾਰਾ। ਉਸ ਘਟਨਾ ਤੋਂ ਬਾਅਦ ਨਾ ਸਾਡੇ ਪਿੰਡ ਕਿਸੇ ਨੇ ਵੀ ਪੁੱਤ ਵਿਆਹੁਣ ਦੀ ਹਿੰਮਤ ਨਹੀਂ ਕੀਤੀ ਹੈਗੀ। ਹੁਣ ਜਦੋਂ ਵੀ ਕੋਈ ਕੁਆਰੀ ਕੁੜੀ ਸਾਡੇ ਪਿੰਡ ਚ ਆਉਂਦੀ ਆ, ਸਾਡੇ ਪਿੰਡ ਵਾਲੇ ਐਦਾਂ ਹੀ ਨੂੰਹ ਨੂੰਹ ਕਹਿ ਕੇ ਉਹਦੇ ਸ਼ਗਨ ਸ਼ੁਗਨ ਪੂਰੇ ਕਰ ਲੈਂਦੇ ਨੇ।
ਪਾਪਾ ਜੀ, ਅ, ਮੇਰਾ ਮਤਲਬ ਫਾਦਰ ਸਾਹਿਬ।
huh? Tari, I'm so sorry to hear that.
ਉਹ ਅੱਛਾ ਜੀ।
ਹਾਂ,
ਵੇ ਕਿਉਂ ਮੇਰੀ ਕੁੜੀ ਨੂੰ ਤੰਗ ਕਰੀ ਜਾਂਦੇ ਆ? ਚੱਲ ਧੀਏ, ਅੰਦਰ ਚੱਲੀਏ।
ਕਿਉਂ ਸਾਲਿਆ, ਤੇਰਾ ਕੀ ਢਿੱਡ ਦੁਖਦਾ ਸੀ? ਅਗਲੀ ਮੇਰੇ ਜਿਉਂਦੇ ਪਿਓ ਦਾ ਅਫਸੋਸ ਕਰ ਰਹੀ ਸੀ।
ਜੇ ਬੇਬੇ ਨੇ ਅੰਦਰ ਪੈਰੋਂ ਕੱਢ ਲਈ ਨਾ, ਸਾਰੇ ਪਿੰਡ ਨੇ ਆਪਣੇ ਅਫਸੋਸ ਤੇ ਬਹਿ ਜਾਣਾ।
ਹੈਂ?
ਚੱਲ
ਕੀ ਗੱਲ ਪੁੱਤਰ, ਤੂੰ ਇੰਨੀ ਉਦਾਸ ਕਿਉਂ ਆ?
ਉਹ ਮੈਨੂੰ ਸਭ ਕੁਝ ਦੱਸਤਾ ਨਿਹਾਲ ਨੇ ਬੇਬੇ ਜੀ। ਅ, ਸੁਣ ਕੇ ਬਹੁਤ ਅਫਸੋਸ ਹੋਇਆ।
ਕਿਹੜੀ ਗੱਲ ਦਾ ਅਫਸੋਸ ਹੋਇਆ ਬੇਟਾ?
ਉਹੀ ਬੱਸ ਵਾਲੀ ਗੱਲ। God shouldn't do this to anyone.
ਅਬ ਬੇਬੇ, ਅਬ ਜਸਨੀਤ ਥੱਕ ਗਈ ਹੋਣੀ ਆ ਨਾ, ਇੰਨੀ ਦੂਰੋਂ ਤੁਰ ਕੇ ਆਈ ਆ ਕੈਨੇਡਾ।
ਉਹ ਤੁਰ ਕੇ ਨਹੀਂ, ਜਹਾਜ਼ ਤੇ।
ਆ ਮਤਲਬ ਇੱਕ ਹੀ ਗੱਲ ਆ, ਜਾ ਤਾਰੀ, ਜਾ ਕੇ ਰੂਮ ਦਿਖਾ ਇਹਨਾਂ ਨੂੰ। ਹਾਂ
ਹਾਂ ਹਾਂ ਹਾਂ ਜੀ, ਹਾਂ ਜੀ, ਹਾਂ ਜੀ, ਚਲੋ।
ਪੁੱਤਰ, ਇਹ ਕਿਹੜੀ ਬੱਸ ਦੀ ਗੱਲ ਕਰ ਰਹੀ ਸੀ?
ਹਾਂ ਅਬਾ ਉਹ ਬੇਬੇ, ਜਦੋਂ ਤੂੰ ਮੱਸਿਆ ਗਈ ਸੀ ਪ੍ਰੀਤ ਵਾਲਿਆਂ ਦੀ ਮਿੰਨੀ ਬੱਸ ਬਹਿ ਕੇ ਆ ਮਲੇਰਕੋਟਲੇ ਗੁਰੂ ਸਰ ਗੁਰਦੁਆਰੇ।
ਪਰ ਮੈਂ ਕਦੋਂ ਗਈ ਸੀ ਗੁਰੂਸਰ ਗੁਰਦੁਆਰੇ?
ਬੇਬੇ ਉਦੋਂ ਹੀ ਜਦੋਂ ਤੁਹਾਡੀ ਬੱਸ ਦੇ ਮੂਹਰੇ ਬਹਿੜੀ ਆ ਗਈ ਸੀ।
ਤਾਂ ਇਹਦੇ 'ਚ ਅਫਸੋਸ ਵਾਲੀ ਕਿਹੜੀ ਗੱਲ ਆ?
ਕੈਨੇਡੇ ਤੋਂ ਆਈ ਆ ਤੇਰੀ ਨੂੰਹ, ਉੱਥੇ ਜਾਨਵਰਾਂ ਤੇ ਬੰਦਿਆਂ ਨੂੰ ਬਰਾਬਰ ਸਮਝਦੇ ਆ। How ਕਹ ਲੇਗੀ ਬੈੜੀ ਦਾ ਵਿਚਾਰੀ।
ਕਿੰਨੀ ਮਲੂਕ ਜਿੰਦ ਆ ਮੇਰੀ ਧੀ। ਓਦਾਂ ਤਾਂ ਤੂੰ ਕਦੇ ਕੋਈ ਚੰਗਾ ਕੰਮ ਕੀਤਾ ਨਹੀਂ, ਪਰ ਆ ਮੇਰੀ ਨੂੰਹ ਨੂੰ ਲਿਆ ਕੇ ਤਾਂ ਤੂੰ ਮੇਰਾ ਦਿਲ ਜਿੱਤ ਲਿਆ ਪੁੱਤ। ਜਿਉਂਦਾ ਰਹਿ।
ਪਤਾ ਨਹੀਂ ਬੱਸਾਂ ਮੂਹਰੇ ਬੈੜੀਆਂ ਲਿਆ ਲਿਆ ਕੇ ਕਿੰਨਾ ਚਿਰ ਬਚਾਂਗੇ। ਵਾਹਿਗੁਰੂ, ਵੇਰ are you.
ਉਹ ਕੀ ਹੋਇਆ, ਰੋਈ ਕਿਉਂ ਜਾਨੀ ਐ?
ਮੇਰਾ ਦਿਲ ਟੁੱਟ ਗਿਆ ਹੈ।
ਦਿਲ ਟੁੱਟ ਗਿਆ ਫਿਰ ਗੈੜ ਗੈੜ ਗੰਨੇ ਕਿਉਂ ਖਾਈ ਜਾਨੀ ਐ?
ਦਿਲ ਟੁੱਟਿਆ ਹੈ, ਦੰਦ ਨਹੀਂ ਟੁੱਟੇ।
ਇੱਕ ਤਾਂ ਮੈਨੂੰ ਤੇਰੀ ਸਮਝ ਨਹੀਂ ਆਉਂਦੀ, ਕਦੇ ਤੂੰ ਮਚਾਨ ਤੇ ਚੜ ਜਾਨੀ ਐ, ਕਦੇ ਟੈਂਕੀ ਤੇ ਚੜ ਜਾਨੀ ਐ। ਤੇਰਾ ਦਿਮਾਗ ਖਰਾਬ ਹੋ ਗਿਆ? ਹਾਂ ਬੋਲ, ਮੈਨੂੰ ਕਾਹਤੋਂ ਬੁਲਾਇਆ?
ਅਨਮੋਲ, ਤੂੰ ਮੈਨੂੰ ਪਹਿਲਾਂ ਇਹ ਦੱਸ ਕਿ ਉਹ ਕੈਨੇਡਾ ਵਾਲੀ ਚ ਇਹੋ ਜਿਹਾ ਕੀ ਹੈ ਜੋ ਮੇਰੇ 'ਚ ਨਹੀਂ ਹੈ? ਮੇਰੇ ਵਰਗੀ ਖਾਂਦੇ ਪੀਂਦੇ ਘਰ ਦੀ ਕੁੜੀ ਕਿ ਨਿਹਾਲ ਨੂੰ ਮਿਲਣੀ ਆ? ਇਹ ਗੋਰਾ ਰੰਗ, ਇਹ ਤਿੱਖੇ ਨੈਣ ਨਕਸ਼, ਇਹ ਕਾਲੀਆਂ ਜ਼ੁਲਫਾਂ, ਦੱਸ ਮੈਨੂੰ ਕੀ ਕਮੀ ਹੈ ਮੇਰੇ 'ਚ ਅਨਮੋਲ, ਦੱਸ ਮੈਨੂੰ।
ਉਹ ਕਮਲੀਏ, ਤੇਰਾ ਤੇ ਉਹਦਾ ਕੀ ਮੁਕਾਬਲਾ ਹੈ? ਉਹ ਤੇਰੇ ਵਾਂਗੂ ਕਮਾਦ ਚੋਂ ਜੜ ਸਮੇਤ ਗੰਨਾ ਪੱਟ ਲੂ?
ਵੇ ਤੂੰ ਗੰਨਾ ਛੱਡ, ਮੈਂ ਸਣੇ ਜੜ ਕਿੱਕਰ ਪੱਟਦਾ, ਪਰ ਨਿਹਾਲ ਮੇਰਾ ਹੋਣਾ ਚਾਹੀਦਾ। ਅਨਮੋਲ, ਮੈਂ ਤੈਨੂੰ ਦੱਸਦੀ ਆ ਕਮੀ ਕੀ ਹੈ।
ਹੂੰ,
ਕਮੀ ਇਹ ਹੈ ਕਿ ਉਹ ਕੈਨੇਡਾ ਵਾਲੀ ਵਾਂਗੂ ਮੈਂ ਚਵੜ ਚਵੜ ਇੰਗਲਿਸ਼ ਨਹੀਂ ਬੋਲ ਸਕਦੀ।
Yes, you are right.
Anmol, ਜਮੀ ਏਦਾਂ ਦੀ ਅੰਗਰੇਜ਼ੀ ਮੈਨੂੰ ਸਿਖਾ ਦੇ।
ਹਾਂ ਹਾਂ ਸਿਖਾਉਂਗਾ, ਹਾਂ ਸਿਖਾਉਂਗਾ।
ਸਿਖਾਏਂਗਾ ਨਾ? ਸਿਖਾਏਂਗਾ ਨਾ? ਸਿਖਾਏਂਗਾ ਨਾ?
Oh God, ਕੀ ਹੈ? ਕੀ ਹੈ?
ਦੇਖਿਆ, ਖਰਾਬ ਹੋ ਕੇ ਵੀ ਕਿੰਨੀ ਫੁੱਲ ਸਪੀਡ ਤੇ ਭੱਜਦੀ ਆ ਮੇਰੇ ਪਾਪੇ ਦੀ ਕਾਰ। ਓਏ
ਇਹਨੂੰ ਕਾਰ ਕਹਿੰਦੇ ਆ? Bloody garbage.
ਓਏ, ਗਾਰਬੇਜ ਗੁਰਬੇਜ ਨਾ ਬੋਲੀ। ਮੇਰੀ ਗੱਲ ਸੁਣ ਲਾ, ਪਹਿਲੀ ਕਾਰ ਆ ਜਿਹੜੀ ਸਾਡੇ ਪਿੰਡ ਦੇ ਵਿੱਚ ਆਈ ਆ, ਮੇਰਾ ਡੈਡੀ ਲੈ ਕੇ ਆਇਆ ਸੀ। ਉਸ ਤੋਂ ਬਾਅਦ ਛੱਤੀ ਸੌ ਫੋਰਡ। ਅੱਜ ਵੀ ਜਦੋਂ ਗੁਰਦੁਆਰੇ ਅਨਾਉਂਸਮੈਂਟ ਹੁੰਦੀ ਆ ਨਾ, ਅਸੀਂ ਫੀਏਟ ਕਾਰ ਵਾਲੇ ਵੱਜਦੇ ਆ, ਸੀਨਾ ਚੌੜਾ ਹੋ ਜਾਂਦਾ ਸੁਣ ਕੇ। ਓਏ ਉਨੀ ਟੌਰ ਤਾਂ ਪੱਗ 'ਚ ਤੁਰਲੇ ਦੀ ਨਹੀਂ ਹੁੰਦੀ ਜਿੰਨੀ ਸਾਡੀ ਫੀਏਟ ਕਾਰ ਦੀ ਆ।
Stop, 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 ਬਸ ਕਰ ਨਿਹਾਲ, ਕਿੰਨਾ ਬੋਲਦਾ ਹੈ ਤੂੰ?
ਸੌਰੀ ਜੇ ਤੈਨੂੰ ਗਲਤ ਬੋਲੀ। ਉਹ ਡੈਡੀ ਨੂੰ ਤਾਂ ਬੜੇ ਝੂਟੇ ਦਿੱਤੇ, ਸਾਡੀ ਵਾਰੀ ਖੜ ਗਈ ਐ। ਕੋਈ ਨਹੀਂ, ਤੂੰ ਜਿੰਨੀ ਮਰਜ਼ੀ ਬੇਇੱਜ਼ਤੀ ਕਰ ਲੈ, ਮੈਂ ਤਾਂ ਤੇਰੀ ਇੱਜ਼ਤ ਕਰੂੰ। ਡੈਡੀ ਦੀ ਆਖਰੀ ਨਿਸ਼ਾਨੀ ਏ।
ਨਿਹਾਲ ਪੁੱਤ,
ਹਾਂਜੀ,
ਮੈਂ ਕਸ਼ਮੀਰੋਂ ਵੱਲ ਚੱਲੀ ਆ, ਉਹਦੀ ਮੱਝ ਬਿਮਾਰ ਆ।
ਅੱਛਾ
ਜਸਨੀਤ ਨੂੰ ਕਹੀਂ ਮੇਰੇ ਆਉਂਦੀ ਨੂੰ ਰੋਟੀ ਬਣਾ ਕੇ ਰੱਖੇ।
ਰੋਟੀ ਛੱਡ ਬੇਬੇ, ਰੋਟੀ ਬਣਾ ਕੇ ਕੀ ਕਰਨੀ ਆ, ਮੈਨੂੰ ਤਾਂ ਭੁੱਖ ਹੈ ਨਹੀਂ। ਮੈਂ ਤਾਂ ਕਹਿੰਦਾ ਤੂੰ ਵੀ ਕਸ਼ਮੀਰੋਂ ਚਾਚੇ ਲਈ ਖਾਇਆ। ਹਾਂ,
ਕਿਉਂ ਮੈਂ ਅਗਲੇ ਦੇ ਘਰੇ ਕਿਉਂ ਰੋਟੀ ਖਾਵਾਂ? ਨਾਲੇ ਉਹਨਾਂ ਦੀ ਤਾਂ ਮੱਝ ਬਿਮਾਰ ਆ।
ਕਮਾਲ ਦੀ ਗੱਲ ਆ ਬੇਬੇ, ਮੱਝ ਨੇ ਆਟਾ ਗੁੰਨ ਕੇ ਦੇਣਾ ਚਾਚੀ ਨੂੰ, ਤੈਨੂੰ ਰੋਟੀ ਨਹੀਂ ਖਿਲਾ ਸਕਦੀ ਉਹ?
ਕਿਉਂ ਕਮਲੀਆਂ ਗੱਲਾਂ ਕਰਦਾ ਨਿਹਾਲ? ਮੈਂ ਰੋਟੀ ਘਰੇ ਆ ਕੇ ਖਾਣੀ ਆ।
ਫੇਰ ਮੈਂ ਆਪਣੀ ਬੇਬੇ ਨੂੰ ਅੱਜ ਜ਼ਿਮੀਂਦਾਰੇ ਢਾਬੇ ਦੀ ਰੋਟੀ ਖਿਲਾਊਂ। ਕੜਾਈ ਪਨੀਰ ਤਾਂ ਇੰਨਾ ਸਵਾਦ ਬਣਾਉਂਦੇ ਆ, ਗੱਲਾਂ ਹੀ ਛੱਡ ਦੇ।
ਮੈਂ ਨਹੀਂ ਖਾਣਾ ਪਨੀਰ ਪਨੂਰ, ਮੈਂ ਤਾਂ ਆਪਦੇ ਨੂੰਹ ਦੇ ਹੱਥ ਦੀ ਬਣੀ ਹੋਈ ਦਾਲ ਰੋਟੀ ਖਾਣੀ ਆ।
ਤੂੰ ਦਾਲ ਰੋਟੀ ਖਾ ਲਈ ਬੇਬੇ, ਮੇਰੇ ਲਈ ਮੱਝ ਵਾਲੀ ਦਵਾਈ ਲੈ ਆਈ, ਮੈਂ ਉਹ ਖਾ ਲੂੰ। ਜਸਨੀਤ, ਇੱਕ ਗੱਲ ਦੱਸ, ਤੇਰੇ ਸ਼ੌਕ ਕੀ ਨੇ?
ਹਮ ਹਾਂ, ਪੁੱਛ। ਸ਼ੌਂਕ? You mean hobbies?
Yes.
Oh, long drives, adventure sports, music, world tra
ਨਹੀਂ ਨਹੀਂ ਨਹੀਂ, ਘਰੇਲੂ ਸ਼ੌਕ,
ਘਰੇਲੂ?
ਆਟਾ ਗੁੰਨਣਾ, ਪੇੜੇ ਕਰਨੇ, ਰੋਟੀ ਬਣਾਉਣੀ।
I hate cooking. I don't even know the C of cooking. ਖਾਣਾ ਖਾਣਾ ਆਉਂਦਾ ਹੈ ਬਸ, ਰੋਟੀ ਬਣਾਉਣਾ ਤਾਂ ਦੂਰ, ਮੈਂ ਤਾਂ ਅੱਜ ਤੱਕ ਕਦੇ ਕਿਚਨ ਦੀ ਸ਼ਕਲ ਵੀ ਨਹੀਂ ਵੇਖੀ।
ਫਿਰ ਤੈਨੂੰ ਮੈਂ ਅੱਜ ਕਿਚਨ ਦਿਖਾਊਂਗਾ।
Forgive me, Nihal, ਮੈਂ ਕਿਚਨ ਨਹੀਂ ਵੇਖਣਾ, ਮੈਂ ਚੱਲੀ ਹਾਂ ਪਿੰਡ ਵੇਖਣ, ਠੀਕ ਹੈ? ਓਹ, ਇੱਕ ਸੈਕਿੰਡ ਨਿਹਾਲ, ਉਹ ਜਿਹੜੀ ਟੈਂਕੀ ਹੈ,
ਤੈਨੂੰ ਟੈਂਕੀ ਬਾਰੇ ਕਿਹਨੇ ਦੱਸਿਆ?
ਦੱਸਿਆ ਨਹੀਂ, ਮੈਂ ਵੇਖਣ ਜਾਣੀ ਹੈ।
ਬਾਬਾ ਉਹਨੂੰ ਦੇਖਣ ਨਾ ਜਾਈ, ਇਹ ਸਾਲੀ ਟੈਂਕੀ ਦੇ ਤਾਂ ਪਹਿਲਾਂ ਪਾਏ ਹੋਏ ਨੇ ਸਾਰੇ ਪੌੜੇ।
ਹਾਂ, ਪਤਾ ਨਹੀਂ ਕੀ ਕੀ ਕਹੀ ਜਾਂਦਾ ਹੈ ਤੂੰ।
ਹੁਣ ਰੋਟੀ ਕੌਣ ਬਣਾਊ ਯਾਰ? ਤਾਰੀ,
ਉਹ ਮੱਚ ਪੈ ਪੱਥ ਦੀਦੀ।
ਤਾਰੀ, ਉਹ ਤਾਰੀ, ਰੋਟੀ ਵਾਲਾ ਕੰਮ ਤਾਂ ਹੋ ਗਿਆ ਬਈ। ਆ ਦੇਖ, ਆ ਦੇਖ, ਬਣ ਗਈ ਰੋਟੀ।
ਹਾਏ, ਮੈਂ ਕਹਿੰਦਾ ਤੇਰਾ ਜਲੇਬੀਆਂ ਤੇ ਕੰਮ ਜ਼ਿਆਦਾ ਵਧੀਆ ਚੱਲੂ।
ਕਿਉਂ?
ਸਾਲਾ ਰੋਟੀ ਥੋੜੋ ਜਲੇਬੀਆਂ ਬਣਾਈ ਨਾ ਤਾਂ ਤੂੰ।
ਉਹ ਸਾਲਿਆ ਦੁਬਾਰਾ ਬਣਾ ਦੇਣਾ ਮਾ।
ਹਾਏ, ਉਹ ਤੇਰੇ ਲਵ ਲੈਟਰ ਨਹੀਂ ਹੈਗੇ ਜਿਹੜੇ ਪਾੜ ਪਾੜ ਸਿੱਟੀ ਜਾਂਦਾ। ਅੰਨ ਦੇਵਤਾ ਹੈ, ਅੰਨ ਦੇਵਤਾ, ਰੋਟੀ ਹੈ। ਮਾਫੀ ਮੰਗ ਲੈ ਸਾਲੇ, ਮਾਫੀ ਇਹ ਤੋਂ।
ਤੂੰ ਦਾਲ ਚੁਗ ਲਈ ਸਾਲਿਆ, ਮੈਨੂੰ ਕਹੀ ਜਾਂਦਾ ਮਾ ਜੇ ਦਾਲ ਨਾ ਚੁਗੀ ਮੇਰੇ ਫੁੱਲ ਚੁਗਣੇ ਪੈ ਜਾਣੇ ਨੇ।
ਮੈਂ ਕਹਿੰਦਾ ਉਹ ਚੁੱਕਣੇ ਸੌਖੇ ਹੋਣਗੇ, ਪੰਜਾਂ ਮਿੰਟਾਂ 'ਚ ਚੁੱਕੇ ਜਾਣਗੇ ਤੇਰੇ ਫੁੱਲ ਤਾਂ। ਮੈਨੂੰ ਇਹ ਨਹੀਂ ਪਤਾ ਲੱਗਦਾ ਵੀ ਦਾਲ ਚ ਰੋੜੇ ਪਾਏ ਨੇ ਕਿ ਰੋੜਿਆਂ 'ਚ ਦਾਲ ਪਾਈ ਹੋਈ ਹੈ। ਪਤਾ ਕੀ ਸਕੀਮ ਆਈ ਮੈਨੂੰ ਹੁਣ? ਆ ਛੱਡ ਪਰਾਂ ਸਾਰਾ ਪੰਗਾ, ਆਪਾਂ ਬੇਬੇ ਹੁਣਾਂ ਨੂੰ ਗੁਰਦੁਆਰੇ ਲੈ ਕੇ ਚੱਲਦੇ ਆਂ।
ਅੱਧਾ ਆਈਡੀਆ ਤਾਂ ਤੇਰਾ ਠੀਕ ਆ।
ਅੱਧਾ ਕਿਵੇਂ ਹੋਏ?
ਬੇਬੇ ਨੂੰ ਗੁਰਦੁਆਰੇ ਨਹੀਂ, ਗੁਰਦੁਆਰੇ ਰੋਟੀ ਲੈ ਕੇ ਆਉਨੇ ਆ।
ਹਾਂ, ਯੈਸ,
ਆ ਚੱਕ ਬੇਬੇ, ਤੇਰੀ ਨੂੰਹ ਨੇ ਬਣਾਈ ਆ ਆਪਣੇ ਹੱਥਾਂ ਦੇ ਨਾਲ।
ਆਪਣੇ ਘਰ ਕਮਲਾਂ ਦੇ ਨਾਲ।
ਕਰ ਕਮਲਾ ਨੂੰ ਸਾਲਿਆ ਨਹੀਂ ਪਤਾ ਰੱਖਿਆ ਵਾ। ਬੇਬੇ ਉਹ ਮਾੜਾ ਜਿਹਾ ਬਾਹਰ ਗਈ ਆ ਤੇ ਮੈਨੂੰ ਕਹਿ ਗਈ ਵੀ ਬੇਬੇ ਨੂੰ ਪੁੱਛੀ ਕਿੱਦਾਂ ਲੱਗੀ ਬਈ, ਸਵਾਦ ਆ।
ਹਾਂ, ਮੇਰੀ ਧੀ ਤੇ ਤਾਂ ਰੱਬ ਦੀ ਬਹੁਤ ਮਿਹਰ ਆ, ਬਹੁਤ ਸਵਾਦ ਦਾਲ ਬਣਾਈ ਆ, ਜਮਾਂ ਹੀ ਲੰਗਰ ਵਰਗੀ।
ਸ਼ੁਕਰ ਹੈ, ਸ਼ੁਕਰ ਹੈ,
ਜੀ ਕਰਦਾ ਭੁੰਜੇ ਬਹਿ ਕੇ ਖਾਵਾਂ।
ਵਾਹਿਗੁਰੂ ਵਾਹਿਗੁਰੂ। ਬਣਦਾ ਤਾਂ ਭੁੰਜ ਬਹਿ ਖਾਣੀ ਹੈ, ਲੰਗਰ ਚੋਂ ਜੋ ਲਿਆਂਦੀ ਹੈ। ਓਏ
ਸਾਲਾ ਕੀ ਬਕਵਾਸ ਮਾਰ ਰਿਹਾ ਜੇ ਬੇਬੇ ਸੁਣ ਲੈਂਦੀ ਫੇਰ?
ਉਹ ਤੈਨੂੰ ਕੀ ਪਤਾ ਮੈਂ ਕਿੰਨਾ ਔਖਾ ਹੋ ਕੇ ਪ੍ਰਸ਼ਾਦਾ ਲੈ ਕੇ ਆਇਆ।
ਕਿਉਂ
ਉਹ ਭਾਈ ਜੀ ਤਾਂ ਬਰਸ਼ਾ ਮਾਰ ਕੇ ਮੇਰੀ ਬੱਖੀ ਪਾੜਨ ਨੂੰ ਫਿਰਦਾ ਸੀ, ਕਹਿੰਦਾ ਉਰੇ ਬਹਿ ਕੇ ਜਿੰਨਾ ਮਰਜ਼ੀ ਛਕ ਲਓ, ਘਰੇ ਨਹੀਂ ਮੈਂ ਲੈ ਜਾਣ ਦਿੰਦਾ।
ਲੈ ਕੇ ਕਿਵੇਂ ਆਇਆ?
ਉਹੀ ਪੁਰਾਣਾ ਤਰੀਕਾ।
ਕੀ?
ਮੈਂ ਤਾਂ ਫਿਰ ਕਹਿਤਾ ਨਾਲ ਦੀ ਨਾਲ, ਮੈਂ ਕਿਹਾ ਭਾਈ ਜੀ ਮਿਹਨਤ ਵਾਲੀ ਗੱਲ ਹੀ ਹੈ, ਮੇਰਾ ਛੋਟਾ ਵੀਰਾ ਦੋ ਦਿਨਾਂ ਦਾ ਭੁੱਖਾ, ਭਾਈ ਜੀ ਪਲੀਜ਼ ਪ੍ਰਸ਼ਾਦਾ।